ਅਛਰ ਆਦਿ ਅਨੀਲ ਅਨਾਹਦ, ਸਤ ਸਦੈਵ ਤੂੰ ਹੀ ਕਰਤਾਰਾ। ਜੀਵ ਜਿਤੇ ਜਲ ਮੈਂ ਥਲ ਮੈਂ, ਸਭ ਕੈ ਸਦ ਭੇਟ ਕਉ ਪੋਖਣਹਾਰਾ। ਵੇਦ ਪੁਰਾਨ ਕੁਰਾਨ ਦੁਹੂ ਮਿਲ, ਭਾਂਤ ਅਨੇਕ ਵਿਚਾਰ ਵਿਚਾਰਾ। ਔਰ ਜਹਾਨ ਨਿਧਾਨ ਕਛੂ ਨਹਿ, ਏ ਸੁਬਹਾਨ ਤੂੰ ਹੀ ਸਰਦਾਰਾ। ਆਦਿ ਅਗਾਧ ਅਛੇਦ ਅਭੇਦ, ਅਲੇਖ ਅਜੇਯ ਅਨਾਹਦ ਜਾਨਾ। ਭੂਤ ਭਵਿਖ ਭਵਾਨ ਤੂੰ ਹੀ, ਸਭ ਹੂੰ ਸਭ ਠੌਰਨ ਮੋ ਮਨੁ ਮਾਨਾ। ਦੇਵ ਅਦੇਵ ਮਣੀਧਰ ਨਾਰਦ ਸਾਰਦ, ਸਤ ਸਦੈਵ ਪਛਾਨਾ। ਦੀਨ ਦਿਆਲ ਕਿਰਪਾ ਨਿਧ ਕੋ, ਕਛ ਭੇਦ ਪੁਰਾਨ ਕੁਰਾਨ ਨ ਜਾਨਾ। ਸਤ ਸਦੈਵ ਸਰੂਪ ਸਤ ਬ੍ਰਿਤ, ਵੇਦ ਕਤੇਬ ਤੂੰ ਹੀ ਉਪਜਾਇਓ। ਦੇਵ ਅਦੇਵਨ ਦੇਵ ਮਹੀਧਰ, ਭੂਤ ਭਵਾਨ ਵਹੀ ਠਹਿਰਾਇਓ। ਆਦਿ ਜੁਗਾਦਿ ਅਨੀਲ ਅਨਾਹਦ, ਲੋਕ ਆਲੋਕ ਬਿਲੋਕ ਨ ਪਾਇਓ। ਰੇ ਮਨ ਮੂੜ ਅਗੂੜ ਈਸੋ ਪ੍ਰਭ, ਤੋਹਿ ਕਹੋ ਕੇ ਆਨ ਸੁਨਾਇਓ। ਦੇਵ ਅਦੇਵ ਮਹੀਧਰ ਨਾਗਨ, ਸਿੱਧ ਪ੍ਰਸਿੱਧ ਬਡੋ ਤਪ ਕੀਨੋ। ਵੇਦ ਪੁਰਾਨ ਕੁਰਾਨ ਸਭੈ, ਗੁਣ ਗਾਏ ਥਕੇ ਪੈ ਤੋ ਜਾਏ ਨ ਚੀਨੋ। ਭੂਮ ਆਕਾਸ ਪਤਾਰ ਦਿਸਾ ਬਿਦਿਸਾ, ਜਿਹ ਸੋ ਸਭ ਕੇ ਚਿਤ ਚੀਨੋ। ਪੂਰ ਰਹੀ ਮਹਿਮੋ ਮਹਿਮਾ, ਮਨ ਮੈਂ ਧਿਆਨ ਮੁਝੇ ਕਹਿ ਦੀਨੋ। ਵੇਦ ਕਤੇਬ ਨ ਭੇਦ ਲਹਿਓ ਤਹਿ, ਸਿੱਧ ਸਮਾਧ ਸਭੈ ਕਰ ਹਾਰੇ। ਸਿਮਰਤ ਸਾਸਤਰ ਵੇਦ ਸਭੈ, ਬਹੁ ਭਾਂਤ ਪੁਰਾਨ ਵਿਚਾਰ ਵਿਚਾਰੇ। ਆਦਿ ਅਨਾਦਿ ਅਗਾਧ ਕਥਾ, ਧਰੂ ਸੇ ਪ੍ਰਹਿਲਾਦ ਅਜਾਮਲ ਤਾਰੇ। ਨਾਮ ਉਚਾਰ ਤਰੀਗਨ ਕਾ, ਸੋਈ ਨਾਮ ਆਧਾਰ ਵਿਚਾਰ ਹਮਾਰੇ।